مطلب بنتا کہ تحت پور پالسی

سلکار کھڑی ہے۔ پھر سوال سمجھے گا ہے کہ لیند پولنگ پاسی ہے کیا چیز ہے؟ جیڑی لیند پولنگ پاسی ہے یہ پڑا وہ جیڑیاں سمساں دیاں پڑیاں بہت سی کمپڑیاں نہیں۔ وہ نہ دیکھ ਅੱਛਾ ਸਾਂਦੇ ਰੋਣਾ ਉਹਨਾਂ ਵਾਸਤੇ ਇੱਕ ਪਲੇਟ ਦਾ ਤਿਆਰ ਕਰਦੀ ਲੋੜ ਆ ਉਹਨਾਂ ਦੇ ਵਾਸਤੇ ਵੱਡੇ ਵੱਡੇ ਕਿਦਾਮ ਵਾਸਤੇ ਸਟੋਰ ਕਰਨ ਵਾਸਤੇ ਮਾਰ ਜਾਂ ਕਰਦੇ ਗੱਲ ਵਾਸਤੇ ਲੋੜ ਛੋਪੇ ਨੂੰ ਮਾਰ ਪਾਉਣ ਦੀ ਲੋੜ ਹੈ ਸਕੇ ਸਰਕਾਰ ਦੀ ਭਾਤਮਾਲਾ ਪ੍ਰੋਜੈਕਟ ਦੀਆਂ ਜਿਹੜੀਆਂ ਛੜਕਾਂ ਕੱਢੀਆਂ ਨੇ

ਕਾ ਉਹਨਾਂ ਨੂੰ ਦੇਤੀ ਜਾਵੇ ਜਿਹੜਾ 4 ਜੂਨ 2025 ਦਾ ਇੱਕ ਸੰਪੂਰਨ ਰਿਪੋਰਟ ਦਾਖਲਿਆ ਹੋਇਆ ਉਹਦੇ 'ਚ ਲਿਖਿਆ ਹੈ ਨਾ ਮੈਂ ਕਿ ਲਾਨ ਪੂਰਕ ਟੈਕ ਵੇਰੀ ਵੇ ਟੂ ਮੀ ਜਿਸੇ ਵੀ ਮਤਲਬ ਆਸਤੇ ਬਾਕੀ ਜਾ ਸਕਦੀ ਹੈ ਚਾਹੇ ਉਹਦੇ 'ਚ ਡੈਂਪਿੰਗ ਬਣਾ ਦੇ ਚਾਹੇ ਉਹਦੇ ਚੰਦਸਤੀਆਂ ਲਾ ਲੋ ਚਾਹੇ ਝੋਲਣੀਆਂ ਬਣਾ ਲੋ ਇਹਦਾ ਮਤਲਬ ਇਹ ਬਣਨਾ ਕਿ ਇਹ ਬਾਹਰੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆnde ਅੰਡੇ ਕੰਮ ਕਰਨਾ ਚਾਹੁੰਦੀਆਂ ਜਿਹਦੇ ਨਾਲ ਤੁਸੂ ਸਾਰੇ ਨਾਲ ਜਿੱਤੇ ਤੁਸੀਂ ਅੱਥੇ ਬੈਠੇ ਹੋ ਜਿੰਨੇ ਸਾਨੂੰ ਸੁਣ ਗਏ ਹੋ ਸਾਨੂੰ ਸਾਰਿਆਂ ਨੂੰ ਇੱਕ ਸਬੋਧਨ ਹੋ ਕੇ ਕਹਿੰਦੇ ਆ ਕਿ ਇਹ ਸਿਕਮਣਾ ਹੋਣਾ ਦਾ ਹੈ ਜੋ ਸਮਝੀਆਂ ਜ਼ਮੀਨਾਂ ਸ਼ਹਿਰਾਂ ਤੋਂ ਦੂਰ ਨੇ ਛੜਕਾਂ ਤੋਂ ਦੂਰ ਨੇ ਕਿਨਾ ਵਾਸਤੇ ਕੋਈ ਖਤਰਾ ਨਹੀਂ ਹੈ ਸਾਰੀਆਂ ਬਡਾਉ ਜ਼ਮੀਨਾਂ ਪੂਰੇ ਪਾਕ ਦੇ ਉਤਰੀ ਪਾਕ ਦੀਆਂ ਕਾਰ ਤੋਂ ਰ ਕੰਪਨੀਆਂ ਅੰਦੇ ਕਾਰਜੇ ਚ ਲੈਣਾ ਚਾਹੁੰਦੀਆਂ ਨੇ ਜੀ ਦੇ ਵਾਲੇ ਤੁਸੀਂ ਪੜ੍ਹਿਆ ਕਾਰ ਗੱਲ ਵਾਲੇ ਗੁੰਗਾ ਵਾਲੇ ਕਿ ਦੋ ਹੋਰ ਵੱਡੀਆਂ ਨੇ ਦੇ ਨਾਲ ਕੰਪਨੀਆਂ ਨੇ ਇਹ ਚਾਰ ਕੰਪਨੀਆਂ ਨੇ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਚਾਹੇ ਸੁਪਰੀਆ ਚਾਹੇ ਕੇਂਦਰ ਦੀਆਂ

اے بانچوں کدے بھی انہوں نے ایک ساتھا نہیں ہو چاگا جلی بھول کے دی جتو بات جدو پوری پورک سی بات ہوئی ہے سانو پر ایسان رسلے آیا کہ بلا یہ بڑا دی سجوکتنو کے دی دی جی دوچی بڑی جتو دوچی جی بڑی جتو سجوکتنو کے دی ایسے کار دکھتے ہوئی ہے کہ آسی بھول کے دی پشاڑ کی ہے سرکار کی ہاتھ دیکھی ہے آپ دی ہاتھ دیکھی ہے لڑ کا فیصلہ کیتا ہے اوتھوں تک جان کا فیصلہ کیتا ہے کہ برے نیرو تک جا کے جمینا کے بڑھ دی رہے کہ میں ایک ساتھی نو سلمان کیتا ہے کہ میں کوئی بندنے سی نہ دے کوئی توپا سی کہ بندے مارے بڑھا بندہ نہیں ہے کہ میں آپ کی اپنے آپ کی کیتیاں سی

ਸੋਹਰਾ ਵੀ ਤੋਂ ਚੱਕੜਾਂ ਦਾ ਕੀ ਚੱਕੜ ਹੈ ਇਹ ਸਾਰੀਆਂ ਚੀਜ਼ਾਂ ਲੈ ਕੇ ਆਣ ਆ ਰਹੇ ਨੇ ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂਜੀਵਾਦ ਦੇ ਛੇੜੇ ਸ਼ਰਮਾਇਆ ਜਰ ਮਰ ਤੋਂ ਉਹਨਾਂ ਦੇ ਥਲੇ ਲਾ ਕੇ ਚਾਹੀਦੀ ਹੈ ਉਹਨਾਂ ਦੇ ਸਮਝੋ ਜਾਨੂੰ ਪਰਵਾਹ ਚਾਹੀਦੀ ਹੈ ਜਿਹੜੀ ਸਾਡੀ ਜਨਤਾ ਦੀ ਗੋਟੀ ਆ ਸਾਡਾ ਬੜੇ ਹੋਏ ਨੇ ਇਸ ਕਰਕੇ ਲੋਰੈਂਸ ਕੰਦੀ ਹੈ ਜਿਹੜਾ ਸੀ ਆਇਆ ਸਾਡੇ ਬਾਰੇ ਇਹ ਗੱਲ ਰੱਬ ਦੀ ਕਾਪੜਾ ਜੇ ਅਸੀਂ ਹੈਗੇ ਆ ਅਸੀਂ ਮੈਦਾਨ ਚ ਆ ਭਗਮਾਨ ਕਮਾਨ ਚ ਜਿਹੜੀ ਮੌਜੀ ਸਰਕਾਰ ਦੀ ਖੇਡ ਸੀ ਕੇ ਨਾ ਸੰਯੁਕਤ ਮੌਜੇ ਨੂੰ ਵਿੱਚ ਸਨ ਲਾ ਲਿਆ ਸੰਯੁਕਤ ਮੌਜੇ ਨੂੰ ਪਾਰ ਕੇ ਖੰਡਿਆ ਦਾ ਸੰਯੁਕਤ ਮੌਜੇ ਤੇ ਅਧਾਰੀ ਨੂੰ ਫੇਰ ਜਾਂਦਾ ਅੱਜ ਅਸੀਂ ਤੁਹਾਨੂੰ ਸੁਬਰਾਲੇ ਦੀ ਮੱਡੀ ਤੋਂ ਦੱਸਦੇ ਆ ਜੇ ਆ ਕੇ ਦੇਖ ਲੈ ਕਿ ਸੰਯੁਕਤ ਮੌਜਾ ਜਿਉਂਦਾ ਹੈ

میری جتنی ساتھی جدو کے ہٹ جانا تر جانے ہو

بہت بہت تنوع سرجندر جی راج کا بےنتی کرتا مورچ کے سیئر لیڈر بلبیت جی راجیہ اور میری سر